ਹੁਣ ਪ੍ਰਧਾਨ ਮੰਤਰੀ ਕਹਿ ਲੱਗ ਗਿਆ ਕਿ ਜੇ ਤੁਸੀਂ ਦੂਜਿਆਂ ਨੂੰ ਵੋਟਾਂ ਪਾਉਂਗੇ ਬੀਜੇਪੀ ਨੂੰ ਨਹੀਂ ਵੋਟਾਂ ਪਾਉਂਗੇ ਤੁਹਾਡੇ ਮੰਗਲ ਸੂਤਰ ਖੋਲ ਲਣਗੇ ਯਾਰ 70 ਸਾਲ ਹੋ ਗਏ ਉਹ ਹਲੇ ਤੱਕ ਨਹੀਂ ਖੋਏ ਤੇ ਹੁਣ ਕਿੱਥੋਂ ਖੋਲਣਗੇ ਹੁਣ ਕਹਿਣ ਲੱਗੇ ਕਿ ਜੇ ਤੁਸੀਂ ਮੈਨੂੰ 400 ਨਾਲ ਦਿੱਤਾ ਸੀਟਾਂ ਰਾਮ ਮੰਦਰ ਜੀ ਨੂੰ ਮੰਦਰ ਪਵਿੱਤਰ ਸਥਾਨ ਆ ਉਹਨੂੰ ਢਾ ਦੇਣਗੇ ਐਜੀ ਗੱਲ ਪ੍ਰਧਾਨ ਮੰਤਰੀ ਬੋਲਣਾਂ ਮੈਨੂੰ ਲੱਗਦਾ ਅਗਲੀ ਵਾਰੀ ਖਾਲਸਾ ਜੀ ਥੋਡੀ ਹੈ ਮੈਨੂੰ ਲੱਗਦਾ ਉਹਨੇ ਆਉਣਾ ਹੁਣ 23 ਤਰੀਕ ਤੋਂ ਬਾਅਦ ਇੱਥੇ ਆਪਣੇ ਪੰਜਾਬ ਦੇਸ਼ ਸਾਰਿਆਂ ਦਾ ਭਾਵੇਂ ਕਿਸੇ ਧਰਮ ਦੀ 1% ਵਾਦੀ ਹੈ ਭਾਵੇਂ ਕਿਸੇ ਧਰਮ ਦੀ 5% ਵਾਦੀ ਹੈ 17% ਵਾਦੀ ਹੈ ਜਾਂ 70% ਵਾਦੀ ਹੈ ਸਭ ਤੋਂ ਵੱਧ ਦੇਸ਼ ਵਿੱਚ ਕੁਰਬਾਨੀਆਂ ਕਰਨ ਵਾਲੇ ਤੁਸੀਂ ਹੋ ਦੇਸ਼ ਜਾਨ ਹੋਇਆ ਤੁਸੀਂ ਇਤਿਹਾਸ ਦੇ ਪੜ੍ਹ ਲਓ ਕਾਲਾ ਪਾਣੀ ਜਿਹੜੇ ਰੱਖੇ ਗਏ ਸੀ ਅੰਗਰੇਜ਼ਾਂ ਨੇ ਕੈਦੀ 90% ਆਪਣੇ ਸਿੱਖ ਸੀ ਆ ਫਾਂਸੀ ਚੜਾਏ ਗਏ 85% ਤੋਂ ਵੱਧ ਆਪਣੇ ਖਾਲਸਾ ਪੰਥ ਦੇ ਸੂਰਮੇ ਸੀ ਦੇਸ਼ ਵੰਡਿਆ ਗਿਆ ਆਪਣੇ ਹਜ਼ਾਰਾਂ ਲੱਖਾਂ ਲੋਕਾਂ ਨੂੰ ਕਤਲ ਕੀਤਾ ਗਿਆ ਜਦੋਂ ਵੀ ਜੰਗਾਂ ਲੜਦੀਆਂ ਬੰਬ ਆਪਣੇ ਤੇ ਸਿੱਟੇ ਜਾਂਦੇ ਆ ਤੇ ਫਿਰ ਆਪਣੇ ਸੂਬੇ ਨਾਲ ਵਿਤਕਰਾ ਆਪਣੇ ਲੋਕਾਂ ਨਾਲ ਵਿਤਕਰਾ ਮੈਂ ਪੁੱਛਣਾ ਚਾਹਣਾ ਕੱਲਾ ਪੰਜਾਬ ਹੈ ਸੂਬਾ ਜੀ ਦਾ ਕੋਈ ਕੈਪੀਟਲ ਨਹੀਂ ਹੈ ਰਾਜਧਾਨੀ ਨਹੀਂ ਹੈ ਹੁਣ ਮੈਂ ਵਿਤਕਰਾ ਦੱਸਦਾ ਕਿਵੇਂ ਦਿੱਲੀ ਦੀਆਂ ਪਾਰਟੀਆਂ ਵਿਤਕਰਾ ਕਰਦੀਆਂ ਸਹਿਦ ਮੈਨੂੰ ਲੱਗਦਾ 90% ਲੋਕਾਂ ਨੂੰ ਪਤਾ ਨਹੀਂ ਕਿ ਦੁਨੀਆ ਦਾ ਕਾਨੂੰਨ ਹੈ ਆਪਣੇ ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਵਗਦੇ ਆ ਸਾਰਾ ਪਾਣੀ ਦਾ ਹੱਕ ਉਹਨਾਂ ਦਰਿਆਵਾਂ ਦਾ ਉਸੇ ਹੀ ਸੂਬੇ ਦਾ ਹੈ ਹੋਰ ਕਿਤੇ ਸੂਬੇ ਦਾ ਨਹੀਂ ਹੈ ਆਪਣੇ ਵਿੱਚੋਂ ਦਰਿਆ ਟੱਪਦੇ ਆ ਪਰ ਜਦੋਂ ਕਾਂਗਰਸ ਦੀ ਸੈਂਟਰ ਦੀ ਸਰਕਾਰ ਬਣੀ ਪਹਿਲੇ 40-50 ਸਾਲ ਪਹਿਲੇ ਉਹਨਾਂ ਨੇ ਹਰਿਆਣੇ ਦੇ ਰਾਜਸਥਾਨ ਦੇ ਲੋਕਾਂ ਨੂੰ ਕੁਝ ਕਰਨਾ ਸੀ ਕੀ ਕੀਤਾ ਸੈਂਟਰ 'ਚ ਵੀ ਉਦੋਂ ਕਾਂਗਰਸ ਰਾਜ ਸੀ ਤੇ ਪੰਜਾਬ 'ਚ ਵੀ ਕਾਂਗਰਸ ਰਾਜ ਸੀ ਜਿੰਨਾ ਦਰਿਆਵਾਂ ਦਾ ਪਾਣੀ ਹੈ ਅੱਧਾ ਪਾਣੀ ਰਾਜਸਤਾਨ ਨੂੰ دیتا ਦੇਖੋ ਅੱਧਾ ਪਾਣੀ ਰਾਜਸਤਾਨ ਨੂੰ دیتا ਉਹਦੇ ਬਾਅਦ ਫਿਰ ਤੋਂ ੱਤਕਾ ਕੀਤਾ ਇਹਨਾਂ ਨੇ ਤੇ ਪੰਜਾਬ ਦਾ ਜਿਹੜਾ ਅੱਧਾ ਬਜਿਆ ਸੀ ਉਹਦਾ ਅੱਧਾ ਹਰਿਆਣੇ ਨੂੰ دیتا ਅੱਜ ਜਿਹੜਾ ਆਪਣੇ ਕੋਲੇ ਪਾਣੀ ਹੈ ਜਿਹੜੇ ਦਰਿਆ ਵਗਦੇ ਐ 25% ਆਪਣੇ ਕੋਲੇ ਇਹ 25% 72 ਦੂਜੇ ਸੂਬਿਆਂ ਕੋਲ ਜਾਂਦਾ ਆਪਾਂ ਨੂੰ ਮਜਬੂਰਨ ਹੁਣ ਟਿਊਬਵਲ ਲਾਉਣੇ ਪੈਂਦੇ ਆ ਆਪਣਾ ਪਾਣੀ ਹਜ਼ਾਰ ਹਜ਼ਾਰ ਫੁੱਟ ਤੇ ਚਲੇ ਗਿਆ ਹੋਊਗਾ ਕੀ ਕਿ ਆਪਾਂ ਵੀ ਰਾਜਸਥਾਨ ਬਣ ਜਾਾਂਗੇ 15-20 ਸਾਲਾਂ ਨੂੰ ਆ ਫਰਕ ਹੈ ਦਿੱਲੀ ਵਾਲੀਆਂ ਪਾਰਟੀਆਂ ਤੇ ਪੰਜਾਬ ਦਾ ਆ ਤਾਂ ਕਾਲੀ ਦਲੇ ਜਿਨ੍ਹਾਂ ਲੜਾਈਆਂ ਲੜੀਆਂ ਨਹੀਂ ਤਾਂ ਸਾਰਾ ਪਾਣੀ ਚਲੇ ਜਾਣਾ ਸੀ ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਨੇ ਪੜਾਈ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਨੇ ਇਸ ਪਾਰਟੀ ਨੂੰ ਖੜਾ ਕਰਨ ਵਾਸਤੇ ਸ਼ਹਾਦਤਾਂ ਵੀ ਦਿੱਤੀਆਂ ਜੇਲ੍ਹਾਂ 'ਚ ਵੀ ਗਏ ਐ ਮੋਰਚਿਆਂ 'ਚ ਵੀ ਗਏ ਐ ਡਾਂਗਾਂ ਵੀ ਖਾਧੀਆਂ ਆ ਖਾਲਸਾ ਜੀ ਤੁਹਾਡੀ ਕੌਮ ਦੀ ਫੌਜ ਹੈ ਹੁਣ ਜਿਹੜੇ ਸੂਬੇ ਦੀ ਫੌਜ ਤਕੜੀ ਹੋਏ ਉਹ ਸੂਬੇ ਨੂੰ ਕੋਈ ਤੰਗ ਨਹੀਂ ਕਰ ਸਕਦਾ ਪਰ ਤੁਸੀਂ ਦੇਖਿਆ ਤੁਸੀਂ ਕਮਜ਼ੋਰ ਕਰਤਾ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਇਹਨਾਂ ਨੈ ਦਿੱਲੀ ਵਾਲੀਆਂ ਪਾਰਟੀਆਂ ਨਾਲ ਗੱਲਾਂ ਚ ਆ ਗਏ ਜਿਹੜਾ ਆਉਂਦਾ ਝੂਠ ਬੋਲ ਲੈਂਦਾ ਤੁਸੀਂ ਉਹਨਾਂ ਦੇ ਅੱਖਾਂ 'ਚ ਗੱਲਾਂ 'ਚ ਲੱਗ ਜਾਂਦੇ ਹੋ ਤੇ ਨੁਕਸਾਨ ਹੀ ਆਪਾ ਆਪਣਾ ਕਰਾ ਦਿੰਨੇ ਆ ਤੁਸੀਂ ਸਾਰੇ ਜਾਣਦੇ ਹੋ ਕਿ ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ ਸਭ ਤੋਂ ਵੱਡਾ ਨੁਕਸਾਨ ਆਪਣੇ ਕੌਮ ਦਾ ਕੀਤਾ ਪਰ ਆਪਾਂ ਹਟਦੇ ਨਹੀਂ ਉਹਨਾਂ ਨੂੰ ਵੋਟਾਂ ਪਾਉਣ ਵਾਸਤੇ ਹੁਣ ਪਹਿਲੀ ਜੂਨ ਹੈ ਵੋਟਾਂ ਪੈਣੀਆਂ ਪਰ ਕਿਤੇ ਯਾਦ ਕਰੋ ਪਹਿਲੀ ਜੂਨ 40 ਸਾਲ ਪਹਿਲੇ ਕੀ ਹੋਇਆ ਸੀ ਉਹੀ ਦਿਨ ਪਹਿਲੀ ਜੂਨ 40 ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਪਰ ਦੁੱਖ ਲੱਗਦਾ ਜਦੋਂ ਫਿਰ ਵੀ ਆਪਾਂ ਕਾਂਗਰਸ ਨੂੰ ਵੋਟਾਂ ਪਾਦਨੇ ਆ ਤਿੰਨ ਵਾਰ ਸਰਕਾਰ ਕਾਂਗਰਸ ਦੀ ਬਣਾਤੀ ਉਹਦੇ ਬਾਅਦ ਪਹਿਲੀ ਉਹ ਜੂਨ ਦਾ ਮਹੀਨਾ 40 ਸਾਲ ਪਹਿਲੇ ਯਾਦ ਕਰੋ ਜਦੋਂ ਹਜ਼ਾਰਾਂ ਸਿੱਖ ਭੈਣ ਭਰਾਵਾਂ ਨੂੰ ਕਾਨਪੁਰ, ਨਾਗਪੁਰ, ਦਿੱਲੀ ਕਤਲ ਕਰਤਾ ਸੀ ਹਲੇ ਤੱਕ ਇਨਸਾਫ ਨਹੀਂ ਦੇਣ ਦਿੱਤਾ ਆ ਦਿੱਲੀ ਵਾਲੀਆਂ ਪਾਰਟੀਆਂ ਨੇ ਤੇ ਫਿਰ ਵੀ ਆਪਾਂ ਉਹਨਾਂ ਨੂੰ ਵੋਟਾਂ ਪਾਦਨੇ ਆ ਫਿਰ ਆਪਣੀ ਕੌਮ ਜਿਹੜੀ ਕਹੀ ਜਾਂਦੀ ਸੀ ਬਹਾਦਰ ਕੌਮ ਫਰੋ ਕਿੱਧਰ ਦੀ ਬਹਾਦਰੀ ਹੁਣ ਜਿਵੇਂ ਡਿੰਪੀ ਜੀ ਨੇ ਜ਼ਿਕਰ ਕੀਤਾ ਮੈਂ ਸੁਣ ਰਿਹਾ ਸੀ ਪਟਨੂੰ ਤੁਹਾਨੂੰ ਆ ਜਿਹੜਾ ਇਲਾਕਾ ਨਾ ਹੈ ਜਿਹੜੇ ਬਜ਼ੁਰਗ ਬੈਠੇ ਐ ਇੱਥੇ ਟਿੱਬੇ ਹੁੰਦੇ ਸੀ ਜਿਹੜੇ ਪੁਰਾਣੇ ਬਜ਼ੁਰਗ ਐ ਨਾ ਇੱਥੇ ਟਿੱਬੇ ਹੁੰਦੇ ਸੀ ਕੋਈ ਖੇਤ ਹੀ ਨਹੀਂ ਹੁੰਦੀ ਆ ਜਿਹੜੀਆਂ ਵਡੀਆਂ ਕੋਠੀਆਂ ਪਾਈਆਂ ਘਰ ਪਾਏ ਐ 30 ਸਾਲ ਪਹਿਲੇ ਜੇ ਬਾਪੂ ਬਾਦਲ ਬਾਪੂ ਬਾਦਲ ਨੇ ਆ ਕਸੀਆਂ ਬਣਾਈਆਂ ਕੱਡੀਆਂ ਉਹਨੇ ਨਹਿਰਾ ਗੱਡੀਆਂ ਕਸੀਆਂ ਕੱਡੀਆਂ ਤੁਹਾਨੂੰ ਪੱਕੇ ਖਾਲੇ ਬਣਾਏ ਅੰਡਰਗਰਾਉਂਡ ਪਾਈਪ ਸਿਸਟਮ ਕੀਤਾ ਮੋਟਿਊਬਲ ਕਨੈਕਸ਼ਨ ਜਿੰਨੇ ਮਿਲਿਆ ਤੁਹਾਨੂੰ ਇਕੱਲੇ ਇੱਕ ਇਨਸਾਨ ਨੇ ਦਿੱਤਾ ਸਰਪ੍ਰਕਾਸ਼ ਸਿੰਘ ਬਾਦਲ ਨੇ ਉਹਦੇ ਚ ਮੁਫਤ ਬਿਜਲੀ ਵੀ ਬਾਦਲ ਸਾਹਿਬ ਨੇ ਦਿੱਤੀ ਆ ਮੰਡੀਆਂ ਵੀ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ ਤੇ ਤੁਸੀਂ ਦੱਸੋ ਕਿੰਨੀ ਵਾਰ ਤੁਸੀਂ ਕਾਲੀ ਦਿਲ ਨੂੰ ਜਿਤਾਇਆ ਇੱਥੋਂ ਲਗਾਤਾਰ ਕਾਂਗਰਸ ਨੂੰ ਤੁਸੀਂ ਜਿਤਾਉਂਦੇ ਰਹਿੰਨੇ ਹੋ ਡਿੰਪੀ ਜਿਹੜਾ ਸਾਡੇ ਪਰਿਵਾਰ ਦਾ ਮੈਂਬਰ ਹੈ ਹਰ ਬਰ ਹਰਾ ਦਿੰਨੇ ਹੋ ਫਿਰ ਬੇਇਨਸਾਫੀ ਨਹੀਂ ਹੈ ਕੰਮ ਕੋਈ ਕਰੇ ਸੇਵਾ ਕੋਈ ਕਰੇ ਆਪ ਤਾਂ ਗੱਲਾਂ 'ਚ ਆ ਜਾਂਦੇ ਆ ਤੇ ਫਿਰ ਕਹਿੰਦੇ ਆ ਕਿ ਸਾਨੂੰ ਚੰਗੀ ਸਰਕਾਰ ਚਾਹੀਦੀ ਹੈ ਆਪ ਤਾਂ ਆਪਣਾ ਪੈਰ ਵੜਦੇ ਆ ਜਿਹੜੇ ਕੰਮ ਕਰਦੇ ਆ ਅਕਾਲੀ ਦਲ ਉਹਨੂੰ ਤਾਂ ਜਮਾਂ ਖੁੰਡੇ ਜੇ ਖੁੰਜੇ ਚ ਲਾ ਕੇ ਰੱਖਤਾ ਹੁਣ ਤੁਸੀਂ ਦੱਸੋ ਗਰੀਬ ਜਨਤਾ ਬੈਠੀ ਐ ਆਟਾ ਦਾਲ ਦੇਣ ਵਾਲੇ ਕਾ ਬਾਦਲ ਸਾਹਿਬ ਸ਼ਗਨ ਦੇਣ ਵਾਲੇ ਪਾਲ ਸਾਹਿਬ ਪੈਨਸ਼ਨ ਦੇਣ ਵਾਲੇ ਪਾਲ ਸਾਹਿਬ 200 ਯੂਨਟ ਬਿਜਲੀ ਦੇ ਮਾਫ ਕਰਨ ਵਾਲੇ ਬਾਦਲ ਸਾਹਿਬ 200 ਯੂਨਟ ਕੀ ਤੁਸੀਂ ਤਾਂ ਸਾਰੇ ਨੇ ਏਸੀ ਲਾਏ ਸੀ ਕੋਈ ਬਿੱਲ ਭਰਦਾ ਹੀ ਨਹੀਂ ਹੁੰਦਾ ਸੀ ਹੈ ਕੋਈ ਪੁੱਛਦਾ ਸੀ ਤੁਹਾਡਾ ਰਾਜ ਸੀ ਹੁਣ ਐ ਜੇ ਤੁਸੀਂ ਫਿਰ ਵੀ ਫਿਰ ਵੀ ਆਪਾਂ ਜਦੋਂ ਵੋਟਾਂ ਦਾ ਟਾਈਮ ਆਊਗਾ ਹਾਂਜੀ ਕਾਂਗਰਸ ਨੂੰ ਪਾਉਣੀ ਐ ਝਾੜੂ ਨੂੰ ਪਾਉਣੀ ਐ ਨੁਕਸਾਨ ਆਪਣਾ ਕਰੀ ਜਾਨੇ ਆ ਸਾਡਾ ਕੋਈ ਵਿਗੜਨਾ ਨਹੀਂ ਵਿਗੜ ਆਪਣਾ ਜਾਣਾ ਹੁਣ 10 ਸਾਲ ਦੇਖ ਲਓ ਬਾਦਲ ਸਾਹਿਬ ਮੁੱਖ ਮੰਤਰੀ ਸੀ 10 ਸਾਲ ਉਹ 10 ਸਾਲਾਂ ਇੰਰਮਲ ਪਲੈਂਟ ਬਣ ਗਏ ਆ 4 ਤੇ 6 ਲੈਂਦੇ ਹਾਈਵੇ ਬਣ ਗਏ ਗਿੰਦੜਵੇ ਤੋਂ ਤੁਸੀਂ ਦਰਬਾਰ ਸਾਹਿب ਮੱਥਾ ਟੇਕਣ ਜਾਣਾ ਚੰਡੀਗੜ੍ਹ ਜਾਣਾ ਇੱਥੋਂ ਜਲੰਧਰ ਜਾਣਾ ਸੜਕਾਂ ਦੇਖੋ ਕਹਿ ਜੀਆਂ ਬਣਾਤੀਆਂ ਪਹਿਲੇ ਕਿੰਨੇ ਰੇਲਵੇ ਫਾਟਕ ਤੁਹਾਨੂੰ ਮਿਲਦੇ ਹੁੰਦੇ ਸੀ ਅੱਜ ਸਾਰਿਆਂ ਉੱਤੇ ਫਲਾਈਓਵਰ ਆ ਤੁਹਾਡੇ ਪੱਖੇ ਚੱਲਦੇ ਹੁੰਦੇ ਸੀ ਤੁਸੀਂ ਜਦੋਂ ਰੈਲੀਆਂ ਤੇ ਆਉਂਦੇ ਨਾ ਨਾਲ ਅਖਬਾਰ ਸਵੇਰ ਦਾ ਖ਼ਬਰ ਪੜ੍ਹ ਲੈਂਦੇ ਸੀ ਨਾਲੇ ਚੱਕ ਲੈਂਦੇ ਸੀ ਪੂਰਾ ਦਿਨ ਉਸ ਖ਼ਬਰ ਨੂੰ ਐਂ ਕਰਦੇ ਰਹਿੰਦੇ ਸੀ ਘਰੇ ਵੀ ਮੈਨੂੰ ਹਾਲੇ ਵੀ ਯਾਦ ਆ ਬਾਦਲਪਿੰਡ ਉਹ ਵੱਡਾ ਕੱਪੜੇ ਦਾ ਪੱਖਾ ਜਾਂ ਹੁੰਦਾ ਸੀ ਉਹ ਰੱਸੀ ਜੀ ਬੰਨੀ ਹੁੰਦੀ ਸੀ ਉਹ ਐ ਕਰਕੇ 6 6 ਘੰਟੇ ਘਰ ਵਾਲਾ ਸੌਂਦਾ ਸੀ 6 ਘੰਟੇ ਘਰ ਵਾਲੀ ਸੌਂਦੀ ਸੀ ਰਾਤ ਨੂੰ ਉੱਥੇ ਹੁਣ ਏਸੀ ਲੱਗੇ ਕੂਲਰ ਲੱਗੇ ਆ 24 ਘੰਟੇ ਲਿਉਣ ਵਾਲਾ ਬਿਜਲੀ ਬਾਦਲ ਸਾਹਿਬ ਹੈ ਬਾਪੂ ਬਾਦਲ ਹੈ ਨਾਲੇ ਗਿੱਦੜੇ ਵਾਲਿਓ ਤੁਹਾਡੇ ਤੇ ਤੇ ਕਹਾਵਤ ਬਣੀ ਸੀ ਪੁਲਾਂ ਤੋਂ ਪਾਣੀ ਜਪਾਤਾ ਬੜੀ ਸੀ ਕਿ ਨਹੀਂ ਪਰ ਜਿਹੜਾ ਹੁੰਦਾ ਝੂਠ ਬੋਲ ਲੈਂਦਾ ਹੁਣ ਕੈਪਟਨ ਅਮਰਿੰਦਰ ਸਿੰਘ ਜਿਨੇ ਜ਼ਿੰਦਗੀ ਚ ਗੁਰੂ ਘਰ ਜਾ ਕੇ ਮੱਥਾ ਨਹੀਂ ਡੇਕਿਆ ਉਹ ਗੁਟਕਾ ਸਾਹੀ ਸੌਂ ਖਾਲੇਂ ਦਾ ਪਸੰਦ ਹੈ ਯਾਰ ਇਹ ਤੋਂ ਵੱਡਾ ਕੁਝ ਸਿੱਖੇ ਨਹੀਂ ਤੇ ਲੈ ਲਿਆ 5 ਸਾਲ ਸੁਆਦ ਤੇ ਉਹਦੇ ਬਾਅਦ لکھتا کہ ایک موقع جھاڑو مو دے دیو سو رہی جھاڑو مگر ای پتا ایم ایل اے کون ہے لوگ کانو ایم ایل او تو پتا ہی نہیں ووٹ پائی ہے جھاڑو چھاڑو چھاڑو کدھر گیا جھاڑو کلے تیلا تیلا نہیں کرے جا کر جن جھاڑو اگ لو ہوں آپ جھاڑو نہیں رکھنا پوچھے ਕਰਿਆ ਕਰੋ ਯਾਰ ਪੋਚੇ ਬੀਬੀਆਂ ਨਕੋ ਭਗਵੰਤ ਮਾਨ ਯਾਰ ਮੁੱਖ ਮੰਤਰੀ ਕਹਿਣ ਦੇ ਲਾਇਗਾ ਕਿਸ ਜਿੱਥੇ ਬਾਦਲ ਸਾਹਿਬ ਵਰਗੀ ਸ਼ਕਤੀਤਾ ਬੈਠੀਆਂ ਹੋਣ ਜਿਹੜੀ ਕੁਰਸੀ ਤੇ ਦਫ਼ਤਰ ਚ ਉਹਦੇ ਹੁਣ ਭਗਵੰਤ ਮਾਨ ਮੈਂ ਲਾ ਪਹਿਲਾ ਮੁੱਖ ਮੰਤਰੀ ਪੰਜਾਬ ਦੇ ਇਤਿਹਾਸ ਜਿਹਦੇ ਪੱਗ ਹੁਣੀ ਬੰਨਣ ਲਾਇਆ ਹੈ ਵਾਲ ਕੱਟੇ ਐ ਦਾੜੀਆਂ ਪਤਾ ਨਾ ਕਿਹੜਾ ਸ਼ੇਵ ਕਰਦਾ ਕਿਥੋਂ ਲਿਆਉਂਦਾ ਜ਼ੀਰੋ ਕਟਕ ਬਣਾਈ ਬਠਾ ਪਹਿਲਾ ਮੁੱਖ ਮੰਤਰੀ ਐ ਆਰ ਐਸਆਈ ਸਾਹਿਬ ਆ ਤੁਸੀਂ ਆ ਯਾਰ ਇੱਕ ਦੱਸਿਓ ਤੁਹਾਡੇ ਸ਼ਰਾਬ ਪੀ ਕੇ ਗੱਡੀ ਚਲਾ ਸਕਦਾ ਕੋਈ ਹੈ ਕੋਈ ਟਰੈਕਟਰ ਕੀ ਕਰਦੇ ਹੋ ਅੰਦਰ ਕਰ ਦਿੰਦੇ ਹੋ ਹੈ ਤੁਹਾਡਾ ਮੁੱਖ ਮੰਤਰੀ ਰੋਜ਼ ਬੋਤਲ ਪੀ ਕੇ ਸਰਕਾਰ ਚ ਲਈ ਜਾਂਦਾ ਰੋਜ਼ ਬੋਤਲ ਪੀ ਕੇ ਸਰਕਾਰ ਚ ਲਈ ਜਾਂਦਾ ਉਹਨੂੰ ਫੜਦੇ ਨਹੀਂ ਜਦੋਂ ਇੱਕ ਵੀ ਆਇਆ ਨਾ ਮੂੰਹ ਜ ਪਾਇਓ ਮਸ਼ੀਨ ਜੀ ਉਹਦੇ ਹੁਣ ਪਰਸਪਤ ਚਾਰ ਪੰਜ ਦਿਨ ਪਹਿਲੇ ਦੀ ਗੱਲ ਹੈ ਤੁਸੀਂ ਦੇਖਿਆ ਹੋਣਾ ਆਪਣੇ ਬਠਿੰਡੇ ਉਹ ਡਿੰਪੀ ਜੀ ਗਰਮੀ ਨਹੀਂ ਜੜੀ ਸੀ ਉਹ ਸਵੇਰ ਦੁਪਹਿਰੇ ਜਾਦੀ ਪੀਲੀ ਸੀ ਉਹ ਜਾ ਕੇ ਜਦੋਂ ਉਹਨੂੰ ਕਿਹਾ ਕਿ ਸ਼ਾਮ ਨੂੰ ਰੋਡ ਸ਼ੋਅ ਹੈ ਉਹ ਕਹਿੰਦੇ ਲੋਕੀ ਕਹਿੰਦੇ ਤੁਹਾਨੂੰ ਜਾਣਾ ਪੈਣਾ ਉਹ ਚੜ ਗਿਆ ਗੱਡੀ 'ਚ ਉੱਤੇ ਬੌਨਟ ਤੇ ਚੜ ਗਿਆ ਧੰਗੜੇ ਪਾਉਣ ਲੱਗਿਆ ਫਿਰ ਉਹ ਹਿਲਣ ਲੱਗ ਗਿਆ ਫਿਰ ਹੁਣ ਗਿਆ ਪਾਣੀ ਲਿਆ ਬੋਤਲ ਲਿਆਂਦੀ ਤੇ ਸਾਰਾ ਬੋਤਲ ਪਾਣੀ ਦੀ ਆਪਣੇ ਸਿਰ 'ਤੇ ਪਾਦੀ ਇਹ ਜਿਹੇ ਬੰਦੇ ਨੂੰ ਤੁਸੀਂ ਬਣਾਇਆ ਮੁੱਖ ਮੰਤਰੀ ਜਿਹੜਾ ਗੁਰੂ ਘਰ ਸ਼ਰਾਬ ਪੀ ਕੇ ਚਲੇ ਜਾਂਦਾ ਡੱਕਾ ਤੋੜਿਆ ਨਹੀਂ ਇਹ ਕਹਿੰਦੇ ਡੱਕੇ ਦੀ ਕੋਈ ਚੀਜ਼ ਨਹੀਂ ਦੇਣੀ ਇਹਨਾਂ ਨੂੰ ਇਹਨੇ ਇੱਕ ਚੀਜ਼ ਹੁਣ ਇਹਦਾ ਮੁੱਖ ਮੰਤਰੀ ਦਾ ਉਵੇਂ ਹੀ ਚੁਟਕਲੇ ਸੁਣਾਉਣ ਵਾਲਾ ਆ ਜਿਹੜਾ ਕੈਂਡੀਡੇਟ ਐ ਇੱਥੇ ਉਹ ਕਿਹੜਾ ਜਿਹੜਾ ਹੈਗਾ ਕਰਮਜੀਤ ਸਿੰਘ ਨੌਲ ਹੋ ਜਾ ਹੀ ਹੋਏ ਇਕੱਠੇ दारू ਪਿੰਦੇ ਆ ਇਕੱਠੇ ਸਾਰਾ ਕੰਮ ਕਰਦੇ ਆ ਭਗਵੰਤ ਮਾਨ ਦਾ ਡੁਪਲੀਕੇਟ ਹੈ ਹੁਣ ਜੇ ਤੁਸੀਂ 5 ਸਾਲ ਹੋ ਜਾ ਬੰਦਾ ਚਾਹਣੇ ਆ ਫਿਰ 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 ਸਾਡੇ ਵੀ ਹੱਥ ਖੜੇ ਹੈ